ਅੱਜ ਤੁਸੀਂ ਆਪਣੀ ਵੀਡੀਓ 'ਚ ਰੇਟ ਤੇ ਮਸ਼ੀਨਰੀਆਂ ਵਧੀਆ ਹੀ ਦੇਖੋਗੇ ਤੇ ਪੂਰੀ ਆਪਾਂ ਗੱਲ ਕਰਾਂਗੇ, ਸਾਰੀਆਂ ਮਸ਼ੀਨਰੀਆਂ ਵਾਰੀ ਸਿਰ ਆਪਾਂ ਦੇਖਾਂਗੇ। ਬਾਕੀ ਰੇਟ ਦਾ ਆਈਡੀਆ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਹੋਊਗਾ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਹਵੇਲੀ, ਮਹਿਲ ਕੁਝ ਵੀ ਹੈ ਵੇਚਣ ਵਾਸਤੇ, ਆਪਣਾ WhatsApp number ਉੱਪਰ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ ਕੋਲੇ ਆਪਣੇ ਨੰਬਰ ਤੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, Hyundai ਦੀ ਵਰਨਾ ਫਲੂਇਡਿਕਸ ਡੀਜ਼ਲ ਵੇਰੀਐਂਟ 'ਚ 1.6 SX। ਜੇ ਮਾਡਲ ਦੀ ਗੱਲ ਕਰੀਏ ਤਾਂ ਦਸੰਬਰ ਮਹੀਨਾ 2014 ਮਾਡਲ ਆ। ਸਾਰਾ ਗੱਡੀ ਦਾ ਰੰਗ ਜਿਹੜਾ ਨਾਲ ਦਾ ਹੈਗਾ, ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਸਾਰੇ ਜਿੰਨੇ ਵੀ ਸ਼ੀਸ਼ੇ ਨੇ ਸਾਰੇ ਨਾਲ ਦੇ ਨੇ, ਕੋਈ ਟੱਚਿੰਗ ਨਹੀਂ ਹੋਈ, ਕੁਛ ਨਹੀਂ ਹੈਗਾ ਜੀ। ਬਹੁਤ ਵਧੀਆ ਗੱਡੀ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 4,80,000 ਰੁਪਈਆ ਡਿਮਾਂਡ ਆਪਣੇ ਕੋਲੇ ਗੱਡੀ ਦੀ ਪਹੁੰਚੀ ਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ ਪਠਾਨਕੋਟ ਦੇ ਲਾਗੇ ਕਠੂਆ ਪਿੰਡ ਹੈਗਾ, ਉੱਥੇ ਗੱਡੀ ਘਰੇ ਮਾਲਕ ਦੇ ਖੜੀ ਹੈਗੀ। ਕਿਸੇ ਨੂੰ ਪਸੰਦ ਜੇ ਗੱਡੀ ਆਉਂਦੀ ਹੈ, ਕੋਈ ਚਲਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਕੰਡੀਸ਼ਨ ਵਧੀਆ ਹੈ। ਜੇ ਗੱਡੀ ਦੇ ਨੰਬਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦਾ ਨੰਬਰ ਲੱਗਿਆ ਹੋਇਆ। ਟਾਇਰਾਂ ਦੀ ਕੰਡੀਸ਼ਨ 90 ਤੋਂ 95 ਪੈਸੇ। ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਸਾਰਾ ਕੁਝ ਵਧੀਆ ਹੈਗਾ, A to Z ਸਾਰਾ ਟੋਟਲ ਮਾਲਕ ਨੇ ਕੰਮ ਕਰਵਾ ਰੱਖਿਆ, ਮਾਲਕ ਨੇ ਦੱਸਿਆ ਹੈਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ। ਨੰਬਰ ਹੈ 9541981087, ਨੰਬਰ ਤੇ ਗੱਲ ਕਰ ਲਿਓ ਜੀ। ਤੇ ਆਪਾਂ ਸੈਕਿੰਡ Hyundai ਦੀ i20 ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2014 ਮਾਡਲ ਗੱਡੀ ਆਪਾਂ ਨੂੰ ਮਿਲ ਜੂਗੀ। ਪੁਸ਼ ਬਟਨ ਸਟਾਰਟ ਹੈ ਤੇ ਗੱਡੀ ਸਪੋਰਟਸ ਹੈ ਜੀ, i20 sports diesel variant ਹੈ, ਡੀਜ਼ਲ ਦੀ ਗੱਡੀ ਆ। ਤੇ ਰੰਗ ਤੁਸੀਂ ਦੇਖ ਲਓ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਾਕੀ ਜੇ ਆਪਾਂ ਦੇਖੀਏ ਗੱਡੀ ਨੂੰ ਤਾਂ ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲੂਗੀ। 60,000 ਕੁੱਲ ਗੱਡੀ ਚੱਲੀ ਹੋਈ ਹੈ ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ ਜੀ। ਤੇ ਬਟਨ ਤੋਂ ਸਟਾਰਟ ਹੁੰਦੀ ਹੈ, ਬਟਨ ਤੋਂ ਬੰਦ ਹੁੰਦੀ ਹੈ। ਬਾਕੀ 3,65,000 ਰੁਪਏ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਭੇਜੀ ਹੈ। ਮਾਲਕ ਨੇ ਕਿਹਾ ਵੀ ਹੈ ਵੀ ਮੌਕੇ ਤੇ ਕਰ ਲਵਾਂਗੇ ਇੱਕ ਵਾਰੀ, ਇਹ ਜਿਹੜੀ ਤੁਸੀਂ ਦੇਖ ਰਹੇ ਹੋ ਡਿਮਾਂਡ ਹੈਗੀ। ਬਾਕੀ ਤੁਸੀਂ ਅੰਦਰੋਂ ਦੇਖੋਗੇ, ਬਾਹਰੋਂ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ।
ਤੇ ਸੋਹਣੀ ਗੱਡੀ ਹੈ ਜੀ। ਬਾਕੀ ਜਿਹੜੇ ਓਨਰ ਨੇ ਉਹਨਾਂ ਨੇ ਦੱਸਿਆ ਵੀ ਬਹੁਤ ਗੱਡੀ ਘੱਟ ਚੱਲੀ ਹੋਈ ਹੈ। ਬਾਕੀ ਨੰਬਰ ਦੀ ਗੱਲ ਕਰੀਏ ਆਪਾਂ ਤਾਂ ਗੱਡੀ ਆਪਾਂ ਨੂੰ ਦਿੱਲੀ ਨੰਬਰ ਮਿਲੂਗੀ ਜੀ, ਨੰਬਰ ਦਿੱਲੀ ਜ਼ਰੂਰ ਹੈਗਾ। ਤੇ ਗੱਡੀ ਆਪਾਂ ਨੂੰ ਇਹ ਮਿਲੂਗੀ ਤਰਨ ਤਾਰਨ ਏਰੀਏ 'ਚੋਂ। ਤੇ ਨੰਬਰ ਓਨਰ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ, 95179 ਤੇ 17485। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਨੰਬਰ 3 ਤੇ ਜਿਹੜੀ ਗੱਡੀ ਪਹੁੰਚੀ ਹੈ i20। ਇੱਕ ਹੋਰ ਆਪਾਂ i20 ਲੈ ਕੇ ਪਹੁੰਚੇ ਹਾਂ, ਜਿਹੜੀ ਪਿੱਛੇ ਦੇਖੀ ਸੀਗੀ ਉਹ ਤਾਂ ਟੌਪ ਮਾਡਲ 'ਚ ਸੀਗੀ ਤੇ ਇਹ ਥੋੜ੍ਹੀ ਜਿਹੀ ਪੁਰਾਣੀ ਗੱਡੀ ਹੈਗੀ। ਇਹਦਾ ਮਾਡਲ ਆਪਾਂ ਨੂੰ 2009 ਮਿਲੂਗਾ ਜੀ, 9 ਮਾਡਲ ਹੈ। ਕੰਡੀਸ਼ਨ ਇਸ ਗੱਡੀ ਦੀ ਵੀ ਵਧੀਆ ਪਈ ਹੈ, ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲ ਜੂਗਾ, ਚਲਾਉਣ 'ਚ ਵੀ ਠੀਕ ਹੈ। ਮਾਲਕ ਨੇ ਕਿਹਾ ਵੀ ਸਾਰਾ ਕੰਮ ਕਰਵਾ ਰੱਖਿਆ ਹੈ। ਗੱਡੀ ਮਿਲੂਗੀ ਆਪਾਂ ਨੂੰ ਬਠਿੰਡੇ ਏਰੀਏ 'ਚ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 2,05,000 ਰੁਪਈਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਵੀ ਪਹਿਲਾਂ ਆ ਕੇ ਦੇਖ ਲਿਓ, ਉਹ ਤੋਂ ਬਾਅਦ ਰੇਟ ਮੁਕਾ ਲਵਾਂਗੇ। ਗੱਡੀ ਠੀਕ ਹੈ, ਗੱਡੀ ਸੋਹਣੀ ਹੈ, ਬਾਕੀ ਚੱਲੀ ਵੀ ਠੀਕ ਹੋਈ ਹੈ, ਚਲਾਈ ਵੀ ਮਾਲਕ ਨੇ ਠੀਕ ਹੋਈ ਹੈ। ਬਾਕੀ ਤੁਸੀਂ ਆਪੇ ਗੱਲ ਕਰ ਲਿਓ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇਕਰ ਚਾਹੁੰਦੇ ਹੋ ਜੀ। i20 ਗੱਡੀ ਆਪਾਂ ਨੂੰ ਇਹ ਮਿਲੂਗੀ। ਤੇ ਜਿਹੜੇ ਓਨਰ ਨੇ, ਮਾਲਕ ਨੇ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ 9464537849, ਇਸੇ ਨੰਬਰ 'ਤੇ ਗੱਲ ਕਰ ਲਿਓ ਜਿਹੜੀ ਵੀ ਗੱਲ ਤੁਸੀਂ ਕਰਨੀ ਹੋਈ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਇੱਕ ਆਪਾਂ ਮੋਟਰਸਾਈਕਲ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਮੋਟਰਸਾਈਕਲ ਦੀ ਵੀ ਗੱਲ ਕਰਾਂਗੇ। bullet ਆਪਾਂ ਲੈ ਕੇ ਪਹੁੰਚੇ ਹਾਂ, ਉਹਦੀ ਵੀ ਗੱਲ ਕਰਾਂਗੇ। ਇੱਕ ਜਮਾ ਸਸਤੀ ਗੱਡੀ ਵੀ ਆਪਾਂ ਲੈ ਕੇ ਪਹੁੰਚੇ ਹਾਂ, ਉਹਦੀ ਵੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕਿਤੇ ਵੀ ਹੈ ਜੀ, ਤੁਸੀਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਤੇ ਆਪਾਂ ਐਡ ਫਰੀ ਦੇ ਵਿੱਚ ਤੁਹਾਡੇ ਲਗਾ ਦਾਂਗੇ। ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਕੁਛ ਵੀ ਹੈ ਤੁਹਾਡੇ ਕੋਲੇ ਵੇਚਣ ਵਾਸਤੇ, ਬਸ ਆਪਣੇ ਕੋਲੇ ਭੇਜ ਦਿਓ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ, ਤਾਂ ਸਾਰੇ ਤੁਸੀਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਤੁਸੀਂ ਡੇਲੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ, ਤੁਸੀਂ ਮੰਗ ਵੀ ਪਾਓ ਤੁਹਾਨੂੰ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕੋਈ ਗੱਡੀ ਚਾਹੀਦੀ ਹੈ, ਕਿੰਨੇ ਰੇਟ 'ਚ, ਕਮੈਂਟ ਪਾਓ, ਲੈ ਕੇ ਆਪਾਂ ਅਗਲੀ ਵੀਡੀਓ 'ਚ ਪਹੁੰਚ ਜਾਵਾਂਗੇ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਇੱਕ ਮੋਟਰਸਾਈਕਲ ਪਹੁੰਚੇਗਾ ਤੇ ਮਾਲਕ ਨੇ sale ਕਰਨਾ ਹੈਗਾ ਤੇ ਰੇਟ ਬਹੁਤ ਘੱਟ ਹੈ, 15,000 ਹੈ ਤੇ 15,000 ਵੀ ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਮੌਕੇ ਤੇ ਕੀਤਾ ਜਾਊਗਾ। 2008 ਮਾਡਲ ਆਪਾਂ ਨੂੰ ਮਿਲੂਗਾ। 8 ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਚੰਗੀ ਹੈਗੀ। ਬਾਕੀ ਸੈਲਫ ਸਟਾਰਟ ਹੈਗਾ ਤੇ ਮੂਹਰਲੇ ਡਿਸਕ ਆਪਾਂ ਨੂੰ ਮਿਲ ਜਾਣਗੇ ਤੇ ਇੰਜਣ ਉਂਜਣ ਪੂਰਾ ਵਧੀਆ, ਇੰਜਣ ਹਲੇ ਤੱਕ ਖੁੱਲਿਆ ਵੀ ਨਹੀਂ ਹੈਗਾ ਜੀ, ਮਾਲਕ ਨੇ ਦੱਸਿਆ। ਬਾਕੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਸੈਲਫ ਸਟਾਰਟ ਹੈ, ਸੋਹਣਾ ਮੋਟਰਸਾਈਕਲ ਹੈ। ਨੰਬਰ 77174 63158, ਇਸ ਨੰਬਰ ਤੇ ਗੱਲ ਕਰ ਲਿਓ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ। ਇੱਕ ਆਪਾਂ bullet ਵੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜੇ ਆਪਾਂ bullet ਦੀ ਗੱਲ ਕਰੀਏ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆਪਾਂ ਨੂੰ bullet ਮਿਲੂਗਾ। ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ। ਸੋਹਣਾ bullet ਹੈ, ਮਾਲਕ ਨੇ ਬਹੁਤ ਵਧੀਆ ਰੱਖਿਆ ਹੋਇਆ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ, ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣਾ ਹੋਵੇ, ਚਲਾ ਕੇ ਵੀ ਦੇਖ ਸਕਦੇ ਹੋ ਜੀ। ਤੇ ਮਾਡਲ 2019 ਹੈਗਾ ਤੇ ਚੱਲਿਆ ਬਹੁਤ ਘੱਟ ਹੋਇਆ ਜੀ। 225 ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਅੰਮ੍ਰਿਤਸਰ ਤੋਂ ਆਪਣੇ ਕੋਲੇ ਮਾਲਕ ਨੇ ਭੇਜੇ। ਨੰਬਰ 83603 73833 ਮਾਲਕ ਦਾ ਨੰਬਰ ਹੈ। ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਗੱਲ ਕਰ ਲਿਓ। ਹੁਣ ਆਪਾਂ ਗੱਡੀ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਗੱਡੀ ਮਾਲਕ ਨੇ sale ਵਾਸਤੇ ਭੇਜੀ ਹੈ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲੂਗੀ। ਜਿੰਨੀ ਕੰਡੀਸ਼ਨ ਚੰਗੀ ਹੈ, ਓਨਾ ਹੀ ਘੱਟ ਰੇਟ ਆਪਾਂ ਨੂੰ ਗੱਡੀ ਦਾ ਦੇਖਣ ਨੂੰ ਮਿਲੂਗਾ ਜੀ। ਗੱਡੀ ਪੂਰੀ ਵਧੀਆ ਤੇ ਸੋਹਣੀ ਗੱਡੀ ਹੈ, ਮਾਰੂਤੀ 800 ਗੱਡੀ ਹੈ। ਤੇ ਕਿਸੇ ਨੇ ਜਾ ਕੇ ਜੇ ਦੇਖਣੀ ਹੋਵੇ ਤਾਂ ਰਾਮਪੁਰਾ ਫੂਲ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। 34,000 ਰੁਪਏ ਡਿਮਾਂਡ ਹੈ ਤੇ ਨੰਬਰ ਸਕਰੀਨ ਤੇ ਹੈ ਤੇ ਸਾਰਾ ਕੁਝ ਵਧੀਆ ਜੀ, ਕੋਈ ਕਮੀ ਪੇਸ਼ੀ ਹੈ ਨਹੀਂ। ਅੱਧੇ ਟਾਇਰ ਆਪਾਂ ਨੂੰ ਮਿਲ ਜਾਣਗੇ ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਆਪਾਂ ਦੇ ਹੀ ਦਿੱਤਾ ਜੀ। ਤੇ ਪੂਰੀ ਗੱਲ ਜਿਹੜੀ ਵੀ ਕਰਨਾ ਚਾਹੁੰਦੇ ਹੋ ਆਪੇ ਕਰ ਲਿਓ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਓ। ਵੀਡੀਓ ਤੁਹਾਨੂੰ ਵਧੀਆ ਲੱਗੀ, ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚ ਕੀ ਚਾਹੀਦਾ ਤੁਹਾਨੂੰ, ਕਰੋ ਕਮੈਂਟ। ਕਿਸੇ ਨੇ sale ਕਰਨਾ ਕੁਝ ਵੀ, ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਨੋਟ ਲਾਜ਼ਮੀ ਕਰ ਲਿਓ।